Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਤ ਅਵਤਾਰ ਸਿੰਘ ਜੀ ਯਾਦਗਾਰੀ ਸਟੇਡੀਅਮ ਸੀਚੇਵਾਲ ਗੁਰੂ ਜੀ ਦੀ ਯਾਦ ਵਿੱਚ ਰੋਜ਼ਾਂ ਤੋਂ ਅਖੰਡ ਪਾਠਾਂ ਨੂੰ ਸਮਾਪਤ ਹੋ ਕੇ ਗੇਮਾਂ ਚੱਲ ਰਹੀਆਂ ਨੇ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਸੀਚੇਵਾਲ ਵਾਲੇ ਬਾਬਾ ਜੀ ਨਾਲ, ਉਹਨਾਂ ਦਾ ਇਹਨਾਂ ਗੇਮਾਂ ਬਾਰੇ ਕੀ ਕਹਿਣਾ। ਹਾਂਜੀ ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ ਜੀ।
ਬਹੁਤ ਬਹੁਤ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਦਾ ਇਹ ਜਿਹੜਾ ਖੇਡ ਮੇਲਾ, ਇਹ ਲਗਾਤਾਰ 37 ਸਾਲ ਹੋ ਗਿਆ। ਇਹ ਗੁਰਸੰਗਤਾਂ ਸ੍ਰੀਮਾਨ ਸੰਤ ਅਵਤਾਰ ਸਿੰਘ ਯਾਦਗਾਰੀ ਉਹਨਾਂ ਦੀ ਯਾਦ ਵਿੱਚ ਮਨਾ ਰਹੀਆਂ। ਇਹ ਲਗਾਤਾਰ ਅਖੰਡ ਪਾਠਾਂ ਦੇ, ਸਿਮਰਨ ਦੇ, ਕੀਰਤਨ ਦੇ ਦੀਵਾਨ ਸਜੇ, ਕਵੀ ਦਰਬਾਰ ਹੋਏ ਤੇ 5 ਦਿਨਾਂ ਦਾ ਇਹ ਖੇਡ ਮੇਲਾ ਹਰ ਸਾਲ ਛੋਟੇ ਬੱਚਿਆਂ ਤੋਂ ਲੈ ਕੇ, ਇੱਕ ਦਿਨ ਰੈਸਲਿੰਗ, ਦੂਸਰੇ ਦਿਨ ਛੋਟੇ ਬੱਚਿਆਂ ਤੇ ਓਪਨ ਦੇ ਵਿੱਚ ਹਾਕੀ ਦੇ ਮੁਕਾਬਲੇ ਹੋਏ, ਜਿਹਦੇ ਵਿੱਚ ਹਰਿਆਣੇ ਤੱਕਰ ਟੀਮਾਂ ਇੱਥੇ ਪਹੁੰਚੀਆਂ। ਤੇ ਆਹ 2 ਦਿਨ ਕਬੱਡੀ, ਵਾਲੀਬਾਲ ਓਪਨ ਤੇ ਉਹਦੇ ਵਾਸਤੇ ਛੋਟੇ ਬੱਚਿਆਂ ਦਾ 35 ਦੇ ਸਾਲ ਤੋਂ, 35 ਕਿਲੋ ਤੋਂ ਲੈ ਕੇ 45 ਕਿਲੋ, 60 ਕਿਲੋ, 70 ਕਿਲੋ, ਭਾਵ ਛੋਟੇ ਛੋਟੇ ਬੱਚੇ ਵੀ ਤੋਂ ਲੈ ਕੇ, ਸਾਡਾ ਮਕਸਦ ਆ ਕਿ ਜਿਹੜੀ ਪਨੀਰੀ ਆ ਉਹਨੂੰ ਤਿਆਰ ਕਰੇ। ਇਹ ਜਿੰਨੇ ਵੀ ਹੈਗੇ ਮੈਚ ਹੁਣ ਓਪਨ ਤੇ ਚੱਲੇ ਹੋਏ ਆ, ਇਹ ਸਾਰੇ ਪਿੰਡਾਂ ਦੇ ਬੱਚੇ ਆ ਇਹਨਾਂ ਦੇ ਵਿੱਚ। ਸੋ ਜਿਹੜੇ ਬੱਚੇ ਕਿਸੇ ਗੇਮ ਦੇ ਵਿੱਚ ਪੈ ਜਾਣਗੇ, ਅਸੀਂ ਇਹ ਦੇਖ ਰਹੇ ਹਾਂ ਵਾਲੀਬਾਲ ਦੇ ਬੱਚੇ, ਇਹ ਤਰਨ ਤਾਰਨ ਤੋਂ ਇਹ ਟੀਮ ਆਈ ਆ ਅੰਮ੍ਰਿਤਸਰ ਤੋਂ। ਸੋ ਇਹ ਬੱਚੇ ਬੀਐਡ ਵਗੈਰਾ ਕੋਰਸ ਕਰਦੇ ਆ, ਜਿਹੜੇ ਅੱਗੇ ਪੜ੍ਹ ਰਹੇ ਆ, ਉਹਨਾਂ ਦੀ ਸੰਸਥਾ ਦੀ ਟੀਮ ਆ। ਸੋ ਇਹ ਬੱਚੇ ਦੀ ਇੱਕ ਵਾਸਤੇ ਇਹ ਜਿਹੜਾ ਟੂਰਨਾਮੈਂਟ ਆ, ਕਿਉਂਕਿ ਇੱਥੇ ਵੱਡੇ ਵੱਡੇ ਖਿਡਾਰੀ ਇਸ ਗਰਾਊਂਡ ਦੇ ਜਿਹੜੇ ਅੱਜ ਦੁਨੀਆ ਲੈਵਲ ਦੇ ਉੱਤੇ ਆ, ਜਿਨ੍ਹਾਂ ਦੇ ਨਾਮ ਆ, ਉਹ ਇਸ ਗਰਾਊਂਡ ਦੇ ਵਿੱਚੋਂ ਜਿੱਦਾਂ 30 ਕਿਲੋ ਤੋਂ ਲੈ ਕੇ ਉਹ ਖੇਡਦੇ ਰਹੇ ਆ। ਇਸੇ ਤਰ੍ਹਾਂ ਹਾਕੀ ਦੇ ਵਿੱਚ, ਪਿਛਲੀ ਵਾਰੀ ਹਾਕੀ ਦੇ ਵਿੱਚ ਚਾਰ ਖਿਡਾਰੀ ਜਿਹੜੇ ਆ ਉੱਥੇ ਹਾਕੀ ਟੂਰਨਾਮੈਂਟ ਦੇ ਵਿੱਚ ਖੇਡਦੇ ਰਹੇ ਸੀ। ਸੋ ਇਹ ਹਰ ਸਾਡਾ ਮਕਸਦ ਹੈ ਕਿ ਥੱਲੇ ਨਰਸਰੀ ਨੂੰ ਉਹਦੇ ਵਾਸਤੇ ਕੁਝ ਸਮਾਂ ਆਪ ਕੱਢੀਏ, ਮੋਹਤਬਰ ਮਹਾਂਪੁਰਸ਼ਾਂ ਨੂੰ ਬੇਨਤੀ ਕਰੀਏ, ਉਹ ਇਹਨਾਂ ਨੂੰ ਅਸ਼ੀਰਵਾਦ ਦੇਣ, ਇਹਨਾਂ ਨੂੰ ਉਤਸ਼ਾਹਿਤ ਕਰਨ, ਕਿਉਂਕਿ ਜਿੰਨਾ ਚਿਰ ਬੱਚਿਆਂ ਨੂੰ ਅਸੀਂ ਸਟਰੋਂਗ ਨਹੀਂ ਕਰਾਂਗੇ, ਨਾ ਤਾਂ ਉਹ ਬਿਮਾਰੀਆਂ ਨੂੰ ਬਚਣਗੇ ਤੇ ਨਾ ਹੀ ਉਹ ਮਾੜੇ ਅਨਸਰ ਆ ਉਹਨਾਂ ਤੋਂ ਬਚਣਗੇ। ਜਦੋਂ ਖੇਡ 'ਚ ਲੱਗ ਜਾਣਗੇ, ਫਿਰ ਬਿਮਾਰੀਆਂ ਤੋਂ ਵੀ ਬਚਣਗੇ। ਉਹ ਮਾੜੇ ਅਨਸਰ ਜਿਹੜੇ ਸਾਡੇ ਸਮਾਜ ਦੇ ਵਿੱਚ ਜਿਹੜੇ ਨਸ਼ਿਆਂ ਤੇ ਲਾਉਣ ਵਾਲੇ, ਉਹਨਾਂ ਤੋਂ ਵੀ ਬਚ ਜਾਂਦੇ, ਕਿਉਂਕਿ ਉਹਨੂੰ ਸਿਹਤ ਪਿਆਰੀ ਹੋ ਜਾਂਦੀ ਹੈ। ਸੋ ਇਸ ਵਾਸਤੇ ਸਾਡੀ ਕੋਸ਼ਿਸ਼ ਰਹਿੰਦੀ ਹੈ। ਬਾਕੀ ਇੱਥੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਇਸ ਗਰਾਊਂਡ ਦੇ ਵਿੱਚ ਜਿੰਨੇ ਵੀ ਖਿਡਾਰੀ ਕਰਦੇ ਆ, ਸੋ ਬੱਚਿਆਂ ਨੂੰ ਅਨੁਸ਼ਾਸਨ ਸਿਖਾਇਆ ਜਾਂਦਾ। ਤੀਸਰਾ ਜਿਹੜਾ ਬੱਚਿਆਂ ਨੂੰ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇੱਥੇ ਬੱਚਿਆਂ ਨੂੰ ਨਿਆਂ ਮਿਲੇ, ਛੋਟੇ ਬੱਚੇ ਵੀ ਇੱਥੇ ਆ ਕੇ ਖੁਸ਼ ਹੁੰਦੇ ਆ। ਸੋ ਲਗਾਤਾਰ ਇੱਥੇ ਲੰਗਰ, ਛਬੀਲਾਂ, ਖਰਬੂਜੇ, ਹਦਵਾਣੇ, ਹਰ ਬੱਚੇ ਨੂੰ ਰਾਤ ਨੂੰ ਰਹਿਣ ਵਾਸਤੇ ਵੀ, ਕਿਉਂਕਿ ਬੱਚਿਆਂ ਨੂੰ ਇਉਂ ਲੱਗਦਾ ਹੁੰਦਾ ਕਿ ਅਸੀਂ ਇੱਥੇ ਪਿਕਨਿਕ ਕਰਨ ਵਾਸਤੇ, ਇੰਜੋਏ ਕਰਨ ਵਾਸਤੇ ਆਏ ਹਾਂ। ਸੋ ਅਸੀਂ ਸਾਰੇ ਖਿਡਾਰੀਆਂ ਦਾ, ਸਾਡੇ ਬੱਚਿਆਂ ਦਾ, ਤੋਂ ਜਿਹੜੇ ਮਾਣ ਸਨਮਾਨ ਇੱਥੋਂ ਲੈ ਰਹੇ ਆ, ਜਿੱਤਾਂ ਪ੍ਰਾਪਤ ਕਰ ਰਹੇ ਆ, ਉਹਨਾਂ ਵਾਸਤੇ ਵੀ ਅਰਦਾਸ, ਤੇ ਜਿਹੜੇ ਪਿੱਛੇ ਰਹਿ ਜਾਂਦੇ ਉਹਨਾਂ ਲਈ ਵੀ ਅਰਦਾਸ ਕਰਦੇ ਕਿ ਉਹਨਾਂ ਨੂੰ ਅਗਲੇ ਖੇਡ ਮੇਲੇ ਤੱਕ ਉਹ ਹੋਰ ਤਿਆਰੀ ਕਰਨ।
ਖਿਡਾਰੀਆਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ? ਕਬੱਡੀ ਖਿਡਾਰੀ, ਵਾਲੀਬਾਲ ਵਾਲੇ?
ਐਸ ਇੰਨੇ ਟੈਂਪਰੇਚਰ ਦੇ ਵਿੱਚ ਗਰਾਊਂਡ ਲਾ ਕੇ, ਗਰਾਊਂਡ ਦੇ ਵਿੱਚ ਲੀੜੇ ਲਾ ਕੇ ਖੜ੍ਹ ਜਾਣਾ, ਡਟ ਜਾਣਾ, ਇਹ ਸਪਿਰਿਟ ਦੱਸਦੇ ਆ ਖੇਡ ਭਾਵਨਾ ਦੇ। ਜਿਹੜੇ ਤਪ ਕਰਦੇ ਆ, ਉਹੀ ਉਹ ਕੁਛ ਨਾ ਕੁਛ ਜੀਵਨ ਦੇ ਵਿੱਚ ਕਮਾਈ ਕਰਦੇ ਆ। ਇਹ ਵੀ ਇੱਕ ਗਰਾਊਂਡ ਦੇ ਵਿੱਚ ਬੱਚਿਆਂ ਦਾ ਤਪ ਆ, ਮਿਹਨਤ ਆ। ਤੇ ਸੋ ਇਹੋ ਜਿਹੀ ਮਿਹਨਤ ਬੱਚਿਆਂ ਨੂੰ ਮਿਲੇ, ਉਹਨਾਂ ਨੂੰ ਟੂਰਨਾਮੈਂਟ ਮਿਲਣ, ਉਹਨਾਂ ਨੂੰ ਮੁਕਾਬਲੇ ਮਿਲਣ, ਉਹ ਤਾਂ ਹੀ ਜਿਹੜੇ ਹੈਗੇ ਦੁਨੀਆ ਲੈਵਲ ਦੇ ਅਸੀਂ ਉਹਨਾਂ ਬੱਚਿਆਂ ਦੇ ਨਾਲ।
ਜੀ ਬਾਬਾ ਜੀ, ਗੱਲ ਆਪਾਂ ਪੁਰਾਣੀ ਕਬੱਡੀ ਦੀ ਗੱਲ ਕਰਦੇ ਆ, ਅੱਜ ਦੀ ਜਿਹੜੀ ਕਬੱਡੀ ਆ, ਪੁਰਾਣੀ ਕਬੱਡੀ ਨਾਲੋਂ ਅੱਜ ਦੀ ਕਬੱਡੀ 'ਚ ਵੱਖਰਾ ਕਿਹੜਾ ਅੰਤਰ ਦੇਖ ਰਹੇ ਹੋ?
ਇਹ ਪੁਰਾਣੀ ਕਬੱਡੀ ਸਿਰਫ ਕਬੱਡੀ ਵਿੱਚ ਇੰਨਾ ਜ਼ਿਆਦਾ ਪ੍ਰੋਫੈਸ਼ਨਲ ਨਹੀਂ ਸੀ, ਪੈਸੇ ਨਹੀਂ ਸੀ। ਹੁਣ ਜਿਹੜੇ ਬੱਚੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਾਂ ਵੱਡੇ ਮੈਚਾਂ 'ਚ ਚਲੇ ਜਾਂਦੇ ਆ, ਉਹਨਾਂ ਨੂੰ ਇਹਦੇ ਵਿੱਚੋਂ ਕਮਾਈ ਵੀ ਹੁੰਦੀ ਹੈ। ਸੋ ਕਾਫੀ ਬੱਚੇ ਇੱਥੇ ਹੀ ਆ ਸਾਡੇ ਹੁਣ ਸਾਰੇ, ਕੋਈ ਕੈਨੇਡਾ ਖੇਡ ਰਿਹਾ, ਕੋਈ ਵੱਖ-ਵੱਖ ਮੁਲਕਾਂ 'ਚ ਜਾ ਕੇ ਖੇਡ ਰਿਹਾ। ਤੇ ਅੱਗੇ ਇਹ ਕੁਛ ਨਹੀਂ ਸੀ। ਤੇ ਬਾਕੀ ਜਿਹੜੇ ਹੈਗੇ ਆ ਦੂਸਰੀਆਂ ਜਿਸ ਤਰ੍ਹਾਂ ਗੇਮਾਂ ਹੈ, ਹਾਕੀ ਆ, ਉਹ ਅੰਤਰਰਾਸ਼ਟਰੀ ਲੈਵਲ ਤੱਕ ਇੱਕ ਬਹੁਤ ਵੱਡੀ ਪ੍ਰਸਿੱਧੀ ਹੈ। ਸੋ ਸਾਡੇ ਬੱਚਿਆਂ ਦੇ ਵਿੱਚ ਅਸੀਂ ਇੱਥੇ ਸੀਚੇਵਾਲ ਦੇ ਵਿੱਚ ਰੈਸਲਿੰਗ ਅਖਾੜਾ ਚਲਾਉਂਦੇ ਹਾਂ, ਕੋਚ ਰੱਖਿਆ ਹੋਇਆ ਇੱਥੇ ਬੱਚਿਆਂ ਨੂੰ ਦੋ ਟਾਈਮ ਗਰਾਊਂਡ ਦੇ ਵਿੱਚ। ਫਿਰ ਹਾਕੀ ਐਸਟ੍ਰੋਟਰਫ ਲੱਗੀ ਹੋਈ ਆ, ਉੱਥੇ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਆ। ਇੱਥੇ ਗੱਤਕੇ ਦਾ ਅਖਾੜਾ, ਉੱਥੇ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਆ। ਬਾਕੀ ਸਾਰੀਆਂ ਗੇਮਾਂ ਸਕੂਲ ਦੇ ਵਿੱਚ, ਉਹਨਾਂ ਦੇ ਨਾਲ ਗੁਰਬਾਣੀ। ਹੁਣ ਵੀ ਤੁਸੀਂ ਦੇਖੋਗੇ ਜਿਹੜਾ ਨੰਬਰਿੰਗ ਹੋ ਰਹੀ ਆ, ਉਹ ਪੰਜਾਬੀ 'ਚ, ਗੁਰਮੁਖੀ 'ਚ।
ਬਾਬੇ ਨਾਨਕ ਵਾਲਾ ਏਕਾ ਜਿਹੜਾ ਹੈ ਉਹ ਸਕੋਰ ਬੋਰਡ ਤੇ ਆ। ਸੋ ਸਾਡੀ ਕੋਸ਼ਿਸ਼ ਹੈ ਕਿ ਅਸੀਂ ਆਪਣੇ ਵਿਰਸੇ ਨਾਲ, ਉਹਨਾਂ ਚੀਜ਼ਾਂ ਦੇ ਨਾਲ ਜੋੜੀਏ। ਬਾਕੀ ਵਾਹਿਗੁਰੂ ਦੇ ਹੱਥ ਆ, ਅਸੀਂ ਤਾਂ ਕਾਮਨਾ ਕਰ ਸਕਦੇ ਹਾਂ, ਅਰਦਾਸ ਕਰਦੇ ਹਾਂ ਕਿ
ਕੈਮਰਾਮੈਨ ਨੂੰ ਕਹੂੰਗਾ ਮਾੜੀ ਜਿਹੀ ਉੱਧਰਲੀਆਂ ਝਲਕੀਆਂ ਵੀ ਵਿਖਾ ਦਿੱਤੀਆਂ ਜਾਣ। ਹਾਂਜੀ, ਲਾਸਟ ਜੀ, ਜੇ ਗੱਲ ਆਪਾਂ ਪੰਜਾਬ ਦੇ ਯੂਥ ਦੀ ਕਰਦੇ ਹਾਂ, ਉਹਨਾਂ ਨੂੰ ਕੀ ਮੈਸੇਜ?
ਜਿਹੜੀਆਂ ਦੂਸਰੇ ਤੇ ਆਈਆਂ ਤੇ ਦੂਸਰੇ ਬੰਨੇ ਉਹ ਵਾਹਿਗੁਰੂ ਦੀ ਗਰਾਊਂਡ ਦੇ ਉੱਤੇ, ਤੇ ਇਹਦੇ ਨਾਲ ਸਕੂਲ ਸ੍ਰੀਮਾਨ ਸੰਤ ਅਵਤਾਰ ਸਿੰਘ ਯਾਦਗਾਰੀ ਸਕੂਲ ਦੀ ਗਰਾਊਂਡ ਦੇ ਵਿੱਚ ਵੀ ਮੈਚ ਹੋ ਰਹੇ ਆ, ਕਿਉਂਕਿ ਮੈਚ ਜ਼ਿਆਦਾ ਭਾਵੇਂ ਥੋੜ੍ਹੇ ਅੰਕਾਂ ਨਾਲ ਕਰਵਾ ਰਹੇ ਆ, ਪਰ ਸਮਾਂ ਜਿਹੜਾ ਆਪਣੀ ਰਫ਼ਤਾਰ ਨਾਲ ਜਾ ਰਿਹਾ। ਤੇ ਭਾਗਾਂ ਵਾਲੇ ਬੱਚੇ ਆ ਜਿਹੜੇ ਹੋਰ ਵਾਹਿਗੁਰੂ ਦੇ ਇਸ ਗਰਾਊਂਡ ਦੇ ਵਿੱਚ ਉਹਨਾਂ ਫਾਈਨਲ ਮੁਕਾਬਲੇ ਵਿੱਚ ਆਪਣਾ ਪੋਜੀਸ਼ਨਾਂ ਲੈ ਕੇ ਜਾ ਰਹੇ ਆ, ਜਾਂ ਜਿਨ੍ਹਾਂ ਨੇ ਇਹ ਜਿੱਤਣ ਆਰੰਭੇ ਹੋਏ, ਸਾਰਿਆਂ ਨੂੰ ਅਸੀਂ ਬਹੁਤ ਬਹੁਤ ਇੱਥੇ ਵਧਾਈ ਦਿੰਦੇ ਹਾਂ, ਮਹਾਂਪੁਰਸ਼ਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਉਤਸ਼ਾਹ ਹੈ, ਹਰ ਕੋਈ ਚਾਹੁੰਦਾ ਕਿ ਮੈਂ ਇਸ ਖੇਡ ਮੇਲੇ ਦਾ ਹਿੱਸਾ ਬਣਾਂ। ਤੇ ਸਾਰਿਆਂ ਨੇ ਰਸਨਾ ਪਵਿੱਤਰ ਕਰਨੀ ਹੈ। ਬੋਲੇ ਸੋ ਨਿਹਾਲ। ਧਰਮ ਤੇ ਕਰੋ ਆਵਾਜ਼। 36 ਸਾਲ ਪਹਿਲਾਂ ਮਹਾਂਪੁਰਸ਼ ਸੰਤ ਅਵਤਾਰ ਸਿੰਘ ਜੀ ਇਸ ਧਰਤੀ ਦੇ ਉੱਤੇ ਆਪਣੇ ਨਿਵਾਜਦੇ ਸੀ। ਸੋ ਅੱਜ ਉਹਨਾਂ ਦੀ ਯਾਦ ਮਨਾ ਰਹੇ ਹਾਂ। ਸੋ ਸਰਦਾਰ ਸਿੰਘ ਖੇਡ ਮੇਲੇ ਤੇ ਪਹੁੰਚਿਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਛੋਟੇ ਬੱਚਿਆਂ ਨੂੰ ਵੀ ਕਿਹਾ ਹੈ ਕਿ ਅਸੀਂ ਉਸ ਸਿਆਣਿਆਂ ਨੂੰ ਵੀ ਘੱਟ ਵਰਤਣਾ ਚਾਹੀਦਾ। ਇਹ ਵੀ ਇੱਕ ਜਿਹੜੀ ਹੈਗੀ ਆ ਲਗਾਤਾਰ ਦੇਖਣ ਰੱਖੋ, ਬੁਰਾਈਆਂ ਜਿੰਨੀਆਂ ਘਟਾ ਲਾਂਗੇ, ਓਨਾ ਸੌਖੇ ਰਹਾਂਗੇ। ਸੋ ਅਸੀਂ ਧੰਨਵਾਦ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਬਾ ਸੁਰਜੀਤ ਸਿੰਘ ਜੀ, ਬਹੁਤ ਸਤਿਕਾਰਯੋਗ ਨੇ। ਇਧਰਲੇ ਪਾਸੇ ਕਬੱਡੀਆਂ ਪੈ ਰਹੀਆਂ ਮੇਰੇ ਮਿੱਤਰੋ। ਇਹ ਉਂਗਲ ਖੜ੍ਹੀ ਨਾਲ ਜੀ ਦਾ ਕੀ ਫੈਸਲਾ ਹੋਊਗਾ? ਲਓ ਸਾਹਮਣੇ ਪਈ ਹੋਈ ਕਬੱਡੀ, ਕਦੇ ਖੱਬੇ, ਕਦੇ ਸੱਜੇ, ਕਦੇ ਦਾਏਂ, ਕਦੇ ਬਾਏਂ, ਕਦੇ ਲੈਫਟ, ਕਦੇ ਰਾਈਟ ਕੀਤੀ। ਬਹੁਤ ਬਹੁਤ ਧੰਨਵਾਦ ਮਾਤਾਵਾਂ ਭੈਣਾਂ ਦਾ, ਸਾਰੇ ਸੇਵਾਦਾਰਾਂ ਦਾ।
ਔਰ ਇਧਰਲੇ ਪਾਸੇ ਸਾਡੀ ਭੈਣ ਗੇੜਾ ਲਾ ਕੇ ਦਿਖਾ ਰਹੀ ਹੈ। ਮੇਰੀ ਬੇਨਤੀ ਹੈ, 10, 20, 100 ਰੁਪਇਆ ਜਿੰਨਾ ਹੋ ਸਕੇ ਮਾਣ ਕਰਿਓ, ਮਜਬੂਰੀ ਹੈ, ਇਹ ਸ਼ੌਂਕ ਹੈ। ਘਰ ਦੇ ਵਿੱਚ ਗਰੀਬੀਆਂ ਇੰਨੀਆਂ, ਇਹਨਾਂ ਨੂੰ ਆਹ ਕੰਮ ਕਰਨ ਤੇ ਮਜਬੂਰੀ ਹੋ ਜਾਂਦੀ ਹੈ। ਸੋ ਮੇਰੀ ਬੇਨਤੀ ਹੈ ਇਹਨਾਂ ਦਰਸ਼ਕਾਂ ਨੂੰ, 10, 20, 100 ਰੁਪਇਆ ਇਹਨਾਂ ਨੂੰ ਹੋ ਸਕੇ ਇਹਨਾਂ ਦਾ ਮਾਣ ਤਾਂ ਜ਼ਰੂਰ ਕਰਿਓ। ਤਾਂ ਕਬੱਡੀ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਟੀਮ, ਆਓ ਦੇਖਾਂਗੇ ਵੀ ਮੁੰਡੇ ਹਨ ਸਿੱਧਵਾਂ ਕਲਾਂ ਦੇ, ਜਦ ਖੇਡ ਮੈਦਾਨ ਦੇ ਵਿੱਚ ਭਿੰਡਰ ਕਲਾਂ ਤੇ ਬੱਲ ਕੋ ਲੰਘ। ਇਹ ਤਕੜਾ ਮੈਚ ਖੇਡ ਮੈਦਾਨ ਦੇ ਵਿੱਚ।
ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਮੇਜਰ ਸਿੰਘ ਜੀ ਯੂਕੇ ਮਨਿਆਲਾ ਤੋਂ, ਸੇਵਾਦਾਰ ਬਾਬਾ ਪ੍ਰਗਟ ਨਾਥ ਜੀ ਰੀਮਪੁਰ ਵਾਲੇ, ਉਹਨਾਂ ਵੱਲੋਂ 2100 ਰੁਪਏ ਦਾ ਯੋਗਦਾਨ। ਸੋ ਇਸ ਸਮੇਂ
ਆ ਚੋਟੀ ਚੋਟੀ ਰੇਡਰਾਂ ਨੂੰ ਠੱਲ ਪਾਈ ਹੈ। ਬੱਲ ਨਾ ਆ ਸੀਚੇਵਾਲ ਪਿੰਡ ਦੇ ਵਿੱਚ ਉਲਟ ਫੇਰ ਹੋ ਰਹੇ ਨੇ ਮੇਰੇ ਵੀਰੋ। ਪਰ ਹੁਣ ਸਾਰੇ ਦੇ ਆ ਰਵੀ ਇਹ ਕਹਿੰਦੇ ਇਸ ਸਮੇਂ ਆ ਜਿਹੜਾ ਵੱਧ ਕੇ ਕਬੱਡੀ ਪਾ ਰਿਹਾ, ਆਓ ਦੇਖਾਂਗੇ।
ਵੱਖਰਾ ਨਜ਼ਾਰਾ ਜੇ ਆਉਣ ਲੱਗਿਆ, ਰਾਜੇ ਖੇਲੇ ਗਿੱਟ ਗਿੱਟ ਬਹਿ ਗਈ ਧਰਤੀ। ਸਾਰੇ ਦਾ ਟੱਕਰ ਬਰਾਬਰ ਚੱਲ ਜਰੂਰ ਜਾਰੀ ਆ ਤੇ ਵੇਖਾਂਗੇ ਵਰਗੇ ਪਾਟਾ ਤੇ ਮੱਖਣ ਦਾ ਭਤੀਜਾ ਹਨੀ ਪੱਖੋ
ਦੀ ਬੱਗਾ ਭੇਜਿਆ ਕਹਿੰਦੇ ਇਸ ਖਿਡਾਰੀ ਦਾ। ਮੋਟਰਸਾਈਕਲਾਂ ਦਾ ਜੇਤੂ ਬੱਗੇ ਦੀ ਟੀਮ ਦੇ ਖਾਤੇ ਆ। ਖਿਡਾਰੀ ਨੇ ਵੀ ਕਹਿੰਦੇ ਵਾਪਸੀ ਬਹੁਤ ਲੰਬੀ ਕੀਤੀ ਹੈ।
ਧਰਤੀ ਦਾ ਕਹਿੰਦੇ ਮੋਨੂ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਔਰ ਸਾਹਮਣੇ ਪਈ ਸੀ ਰੇਡ ਮੋਨੂ ਦੀ। ਵਾਹਿਗੁਰੂ ਮਿਹਰ ਕਰੇ, ਚੜ੍ਹਦੀ ਕਲਾ 'ਚ ਰੱਖੇ। ਵਾਪਸੀ ਤਗੜੀ ਹੈ, ਪਰ ਵੇਖਾਂਗੇ ਮੈਦਾਨ ਦੇ ਵਿੱਚ ਨੰਬਰ ਜਾਫੀ ਦੇ ਹਿੱਸੇ ਜਾ
ਇਹ ਗੋਰਾ ਹੈ ਕਹਿੰਦੇ ਮਲਸੀਆਂ ਵਾਲਾ ਤਕੜਾ ਜੱਫਾ ਲਾ ਰਿਹਾ ਹੈ। ਔਰ ਕਹਿੰਦੇ ਰਾਜਕੁਮਾਰ ਨੂੰ ਮਾਣ ਹੈ ਆਪਣੇ ਪੁੱਤ ਦੀ ਖੇਡ ਦੇ ਉੱਤੇ। ਆਹ ਮਲਸੀਆਂ ਖੜੇ ਸ਼ਾਹਪੁਰੀਆ ਸਾਹਿਬ, ਆਹ ਪਿੰਡੇ ਨੂੰ ਹੱਥ ਨਹੀਂ ਧੋਣਾ, ਆਹ ਦੇਖਾਂਗੇ ਮੱਲੀਆਂ ਵਾਲਾ ਮੰਨਾ ਗਿਆ ਵੀਰੋ।
ਬਾਹਰ ਲਓ ਸਾਹਮਣੇ ਨੰਬਰ ਕਹਿੰਦੇ ਰੇਡਰ ਨੇ ਆਪਣੀ ਟੀਮ ਦੇ ਵਾਸਤੇ ਜੋੜ ਦਿੱਤਾ ਕਿ ਸੀ ਬਲਵਿੰਦਰ ਸਿੱਧੂ ਕੋਲਾ ਕਾਲੀ ਦਾ, ਨਾਲ ਥੱਲੇ ਖੇਡੇ ਕਾਕਾ ਕਾਰੀ ਸਾਰੀ ਦਾ, ਲੱਖਾਂ ਦੀ ਗੱਲ ਕਰਦਾ ਲੱਖਾ ਗਾਜੀਪੁਰ ਦਾ ਜੀ, ਖਾਲੀ ਹੱਥ ਗੁਰਲਾਲ ਕਦੇ ਨਾ ਪਿੱਛੇ ਮੁੜਦਾ ਜੀ। ਬਾਜੇ ਖਾਨੇ ਜਾਇਆ ਸੀ ਹਰਜੀਤ ਬਰਾੜਾ ਦੇ ਖੇਡ ਮੈਦਾਨ ਕਬੱਡੀ ਫੁੱਲ ਬਰਾੜਾ ਦੇ। ਲਓ ਸਾਹਮਣੇ ਕਹਿੰਦੇ ਨੰਬਰ ਰੇਡਰ ਨੇ ਜੋੜ ਦਿੱਤਾ। ਬਾਬਾ ਬਲਬੀਰ ਸਿੰਘ ਸੀਚੇਵਾਲ, ਬਾਬਾ ਸੁਖਜੀਤ ਸਿੰਘ ਛਾਜੇ ਹੋਰਾਂ ਦਾ, ਸਾਰੇ ਖਿਡਾਰੀਆਂ ਦਾ ਧੰਨਵਾਦ। ਉਹ ਸਾਹਮਣੇ ਬਣਾ ਲਿਆ ਕਹਿੰਦੇ ਵੀ ਮੋਰ, ਉਹ ਬੱਲੂ ਦੀ ਤੋਰ, ਲਓ ਵੀ ਹਨੀ, ਕਰ ਕਰ।